ਸਮਰਾਲਾ ਦੇ ਖੰਨਾ ਰੋਡ ਤੇ 24 ਮਾਰਚ ਨੂੰ ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਗੁੱਠੀਆਂ ਦਾ ਡੱਬਾ ਲੈ ਕੇ ਫਰਾਰ ਹੋਏ ਨੌਸਰਬਾਜ ਨੂੰ ਸਮਰਾਲਾ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ। ਸੁਨਿਆਰੇ ਦੀ ਦੁਕਾਨ ਤੋਂ ਨੌਸਰਬਾਜ ਆਪਣੀ ਕ੍ਰੇਟਾ ਗੱਡੀ ਦੇ ਵਿੱਚ ਫਰਾਰ ਹੋਇਆ ਸੀ। ਪੁਲਿਸ ਵੱਲੋਂ ਉਸ ਦੀ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਤੇ ਇਸ ਸਬੰਧ ਵਿੱਚ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੂਚਨ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ। ਤਾਂ ਦੋਸ਼ੀ ਦੀ ਪਛਾਣ ਰਿਫਜੂਰ ਰਹਿਮਾਨ ਨਿਵਾਸੀ ਲੁਧਿਆਣਾ ਦੇ ਵਜੂ ਹੋਈ ਹੈ ਉਹਨਾਂ ਦੱਸੇ ਕਿ ਦੋਸ਼ੀ ਨੇ ਜਿਹੜੀ ਗੱਡੀ ਦੇ ਵਿੱਚ ਇਸ ਵਾਰ ਦਾ ਤੋ ਅੰਜਾਮ ਦਿੱਤਾ ਸੀ ਜੋ ਗੱਡੀ ਲੈ ਕੇ ਫਰਾਰ ਹੋਇਆ ਸੀ ਉਸ ਦੀ ਨੰਬਰ ਪਲੇਟ ਵੀ ਜਾਲੀ ਹੈ ਤੇ ਦੋਸ਼ੀ ਨੇ ਪੁੱਛਗਿੱਛ ਦੌਰਾਨ ਪੁਲਿਸ ਨੂੰ ਦੱਸਿਆ ਕਿ ਉਸਨੇ ਸੋਨੇ ਦੀਆਂ ਮੁੰਦਰੀਆਂ ਆਪਣੇ ਜਾਣਕਾਰ ਸ਼ਮਸ਼ਾਦ ਅਲੀ ਵਾਸੀ ਲੁਧਿਆਣਾ ਨਦਰਾਹੀ ਸ਼ੇਖ आलिया ਜੋ ਕਿ ਸਰਾਫਾ ਬਾਜ਼ਾਰ ਲੁਧਿਆਣੇ ਦੇ ਵਿੱਚ ਸੁਨਿਆਰੇ ਦੀ ਦੁਕਾਨ ਕਰਦਾ ਹੈ ਉਸ ਨੂੰ ਵੇਚ ਦਿੱਤੀਆਂ ਨੇ ਇਸ ਸੋਨਾ 34 ਗ੍ਰਾਮ ਤੇ ਰਕਮ 3,52,000 ਰੁਪਏ ਹੂਏ ਤੇ ਜੋ ਕਿ ਦੋਸ਼ੀ ਨੇ ਹਾਸਲ ਕੀਤੇ ਸਨ ਪੁਲਿਸ ਵੱਲੋਂ 2 ਲੱਖ ਰੁਪਏ ਤੇ ਚੋਰੀ ਹੋਏ ਸੋਨੇ ਦਾ ਖਾਲੀ ਡੱਬਾ ਬਰਾਮਦ ਕਰ ਲਿਆ ਗਿਆ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾ ਰਹੀ ਹੈ ਮਿਤੀ 24 ਦਿਨ ਪੱਛੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰੇਟਾਗਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਕੇ ਪੇਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਹੈ سنگੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ ਫਰੀ ਯੋਤੀ ਜਾਦਵ ਆਈਪੀਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣ ਜਾਣਗੀਆਂ ਐਸਐਚਓ ਸਮਰਾਲਾ ਦਾ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਰਨ ਸਿੰਘ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਗਏ ਸਰ ਗੁਰਮੀਤ ਸਿੰਘ ਇਹਨਾਂ ਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹੋਮਨ ਇੰਟੈਲੀਜੈਂਸੀ ਰੂ ਜਿਹੜਾ ਪ੍ਰੈਸ ਕਰਦੇ ਹੋਏ ਇਹਨੂੰ ਜਿਹੜਾ ਇਹ ਮੁੱਲਜਵ ਦੀ ਪਛਾਣ ਜਿਹੜੀ ਆ ਇਹ ਫਿਊਰ ਰਹਿਮਨ ਪੁੱਤਰ ਅਫਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਵੀ ਇਸਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜਿਹੜਾ ਢਾਲ ਲਿਆ ਸੀ ਇਸ ਤੋਂ ਕਰੋ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰਾਮਦ ਕੀਤਾ ਗਿਆ ਇਸ ਤੋਂ ਬਿਨਾ ਜੂਲਰ ਦੀਆਂ ਉਹ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰਾਮਦ ਕੀਤੀਆਂ ਗਏ ਤੇ ਇਹਦਾ ਦੋ ਦਿੱਤਾ ਰਿਮਾਂਡ ਹੈ ਸਾਡੇ ਕੋਲ ਪੁਲਿਸ ਰਮਾਂਡ ਹੋਰ ਵੀ ਇਹਦਾ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਹੀ ਜੁਗਵਾਰਦਾ ਤਾਂ ਨਹੀਂ ਪਹਿਲਾਂ ਕਿਸੇ ਵਰਦਾ ਤੋਂ ਜਾਣ ਦਿੰਦਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਰੇਕੀ ਵੀ ਕੀਤੀ ਜੀ ਇਹਨੇ ਇੱਕ ਦਿਨ ਪਹਿਲਾਂ ਰੇਕੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਕੀ ਵੀ ਕਰਕੇ ਗਿਆ ਇੱਕ ਗੱਡੀ ਇਹ ਆਪਣੀ ਸੀ ਜੀ ਉਸ ਦੀ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਰਾਮਦ ਕੀਤੀ ਹੈ ਇਸ ਤੋਂ ਬਿਨਾਂ ਥੋੜੇ ਮਾਦੇ ਬਾਰੇ ਵੀ ਦੱਸਣਾ ਚਾਹਣਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਅਸੀਂ ਲਗਭਗ ਸਾਰੇ ਸਾਡੇ ਸਾਡੇ ਪੰਜਾਬ ਦੇ ਵਿੱਚ ਗੀਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆ ਰਹੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀਆਂ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਆ ਅਸੀਂ ਤਾਂ ਹੀ ਇਸ ਸ਼ਿਟੀ ਦਾ ਬਹੁੰਟਿਆ ਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ। ਅੱਲਾ ਵੀ ਡਿਪਰਿਵਨ ਹੈ ਨਹੀਂ ਇਹਦਾ? ਨਹੀਂ ਹਜੇ ਤੱਕ ਨਹੀਂ। ਇਹ ਜਿਹੜੀ ਤਪਤੀਸ਼ ਹੋਏ ਕੋਨ ਹੈ। ਇਹਦਾ ਜਿਹੜਾ ਉੱਥੇ ਸੰਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮਿਨਲ ਰਿਕਾਰਡ ਬਾਰੇ ਵੀ ਪਤਾ ਕਰ। ਮੇਰੇ ਸ਼ਹਿਰ ਗੱਲਾਂ ਵੀ ਕਰਦਾ ਸੀ। ਨਸ਼ਾ ਤੇ ਡਿਪਰੈਸ਼ਨ ਦੀ ਦਵਾਈ ਵੀ ਵਗਰਾ ਲੈ ਰਿਆ ਹੈ। ਤਾਂ ਕੀ ਕਰ ਬਣਾਈ ਜਿਹੜਾ ਇਹ ਨਾ ਟ੍ਰਬਲ ਕਰਕੇ ਕਿਉਂਦਾ ਮੁੱਢਲੀ ਜਾਂਚ ਪਤਾ ਕਰ। ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਆ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਵੀ ਮੇਰੇ ਸਰ ਉੱਥੇ ਹੈ। ਇਹਦੇ ਜਿਹੜੇ ਕੋਈ ਪਰਿਵਾਰ ਦੇ ਗਏਦੇ ਗਹਿਣੇ-ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਨੇ ਮਕਾਨ ਦੀ ਦੇਣੀ ਕੋ ਇਹ ਇਹ ਨਾ ਮਜੂ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਪਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਮੜੀ ਛੇਤੀ ਜਿਹੜਾ ਵੀਰ ਬਣ ਜਾਉ ਇਹਨੇ ਸੋਨਾ ਕਿੱਥੇ ਵੇਚਿਆ ਜਦੋਂ ਇਹਨੇ ਸੋਨਾ ਉਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਹਦੇ ਬਾਰੇ ਵੀ ਅਸੀਂ ਤਕੀਕਤ ਕਰਾਂਗੇ